ਰੇ ਵੀ ਤੁਹਾਂ ਜਾਂਦੇ ਨੇ ਤਾਂ ਕਿ ਉੱਥੇ ਚੰਗੀ ਕਮਾਈ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਸਹੀ ਢੰਗ ਨਾਲ ਕਰ ਸਕਣ ਪਰ ਬਹੁਤ ਸਾਰੇ ਨੌਜਵਾਨਾਂ ਨਾਲ ਵਿਦੇਸ਼ਾਂ ਦੇ ਵਿੱਚ ਹਾਸੇ ਵਾਪਰ ਜਾਂਦੇ ਨੇ ਜਿਸ ਕਾਰਨ ਉਹਨਾਂ ਦੀ ਪੂਰੀ ਦੁਨੀਆ ਹੀ ਉਜੜ ਜਾਂਦੀ ਹੈ ਤੇ ਇੱਕ ਹੁਣ ਮੰਦ ਭਾਗੀ ਖਬਰ ਨਿਊਜ਼ੀਲੈਂਡ ਤੋਂ ਸਾਹਮਣੇ ਆਈ ਹੈ ਜਿੱਥੇ ਇੱਕ 29 ਸਾਲਾ ਪੰਜਾਬੀ ਨੌਜਵਾਨ ਦੀ ਦਰਦਨਾਕ ਹਾਸੇ ਦੇ ਵਿੱਚ ਮੌਤ ਹੋਈ ਹੈ ਦੱਸਦੀ ਹੈ ਕਿ ਇਸ ਨੌਜਵਾਨ ਦੇ ਨਾਲ ਕੰਮ ਦੇ ਦੌਰਾਨ ਹੀ ਹਾਸਾ ਵਾਪਰਦਾ ਜਿਸ ਤੋਂ ਬਾਅਦ ਉਸ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤੇ 8 ਫਰਵਰੀ ਨੂੰ ਉਸ ਨੌਜਬਾਨ ਦੀ ਮੌਤ ਹੋ ਜਾਂਦੀ ਹੈ ਦੱਸਦੀ ਹੈ ਕਿ ਨੌਜਬਾਨ ਹੁਸ਼ਿਆਰਪੁਰ ਦੇ ਹਰਿਆਣਾ ਕਸਬੇ ਦਾ ਰਹਿਣ ਵਾਲਾ ਸੀ ਅਤੇ ਨਿਊਜ਼ੀਲੈਂਡ ਦੇ ਵਿੱਚ ਚੰਗੀ ਕਮਾਈ ਦੇ ਲਈ ਗਿਆ ਸੀ ਪਰ ਉੱਥੇ ਇੱਕ ਹਾਦਸਾ ਵਾਪਰਦਾ 25 ਜਨਵਰੀ ਨੂੰ ਹਾਦਸਾ ਵਾਪਰਦਾ ਨੌਜਬਾਨ ਕੰਮ ਦੇ ਉੱਪਰ ਸਿੱਧੇ ਤੋ ਇਸੇ ਦੌਰਾਨ ਲੱਕੜ ਵਾਲੀ ਇੱਕ ਮਸ਼ੀਨ ਦੇ ਵਿੱਚ ਆ ਜਾਂਦਾ ਜਿਸ ਕਾਰਨ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਤੇ ਇਸ ਨੂੰ ਤੁਰੰਤ ਹਸਪੀਟਲ ਲਿਜਾਇਆ ਜਾਂਦਾ ਪਰ ਇਲਾਜ ਦੇ ਦੌਰਾਨ ਨੌਜਵਾਨ ਦੀ 8 ਫਰਵਰੀ ਨੂੰ ਮੌਤ ਹੋ ਜਾਂਦੀ ਹੈ ਦੱਸਦੇ ਕਿ ਨੌਜਵਾਨ ਦੇ ਮਾਪੇ ਵੀ ਪੁੱਤ ਨਾਲ ਵਾਪਰੇ ਹਾਸਦੇ ਤੋਂ ਬਾਅਦ ਨਿਊਜ਼ੀਲੈਂਡ ਪਹੁੰਚ ਗਏ ਸੀ ਪਰ ਇਸ ਸਮੇਂ ਦਰਦਨਾਕ ਖਬਰ ਸਾਹਮਣੇ ਆ ਰਹੀ ਹੈ ਕਿ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਉੱਥੇ ਹੀ ਦੱਸਦੀ ਹੈ ਕਿ ਪਰਿਵਾਰ ਦੇ ਵੱਲੋਂ ਗੁਹਾਰ ਲਗਾਈ ਗਈ ਹੈ ਨਿਊਜ਼ੀਲੈਂਡ ਸਰਕਾਰ ਦੇ ਅੱਗੇ ਕਿ ਨੌਜਵਾਨ ਦਾ ਜੋ ਇੱਕ 6 ਮਹੀਨਿਆਂ ਦਾ ਬੱਚਾ ਹੈ ਉਸ ਨੂੰ ਪੰਜਾਬ ਆਉਣ ਦਿੱਤਾ ਜਾਵੇ ਅਤੇ ਉਸ ਦੇ ਮਾਪਿਆਂ ਨੂੰ ਜੋ ਨੌਜਵਾਨ ਦੇ ਮਾਪੇ ਨੇ ਉਹਨਾਂ ਦੀ ਸਹਾਇਤਾ ਵੀ ਕੰਪਨੀ ਦੇ ਵੱਲੋਂ ਕਰਵਾਈ ਜਾਵੇ ਤਾਂ ਕਿ ਉਹਨਾਂ ਦਾ ਰਹਿਦਾ ਜੋ ਜੀਵਨ ਹੈ ਉਹ ਸਹੀ ਢੰਗ ਨਾਲ ਉਹ ਗੁਜ਼ਾਰ ਸਕਣ ਤਾਂ ਇਸ ਦੌਰਾਨ ਪਰਿਵਾਰ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਉਹ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ ਮੇਰਾ ਨਾਮ ਚਰਨਦਰ ਸੇ ਕਿਹੜਾ ਪਿੰਡ ਹੈ ਜੀ ਇਹ? ਇਹ ਹਰਿਆਣਾ ਸ਼ਹਿਰ ਹਰਿਆਣਾ ਤੋਂ ਬਾਹਰ ਲੱਗਦਾ। ਠੀਕ। ਘਰ ਦੇ ਵਿੱਚ ਇੱਕ ਮਾਮਲਾ ਆਇਆ ਕਿ ਬੇਟੇ ਦੀ ਵਿਦੇਸ਼ ਦੀ ਧਰਤੀ ਤੇ ਮੌਤ ਹੋਈ ਹੈ ਜੀ। ਹਾਂ ਜੀ। ਕੀ ਨਾਮ ਸੀ ਬੇਟੇ ਦਾ ਜੀ? ਸੌਰਵ ਸੈਣੀ ਸੀ ਜੀ ਨਾਮ। ਕਿੰਨੀ ਉਮਰ ਸੀਗੀ? ਕੋਈ 28-23 ਸਾਲ ਦਾ ਸੀਗਾ। ਕਿੰਨਾ? 29 ਸਾਲ ਦਾ। 29 ਸਾਲ ਦਾ। ਤੇ ਕਿਹੜੀ ਜਗ੍ਹਾ ਸੀਗੀ ਜੀ? ਇਹ ਉਹ ਨਿਊਜ਼ੀਲੈਂਡ ਸਿੱਧਾ ਗਿਆ ਠੀਕ ਆ ਜੀ ਕੀ ਖਬਰ ਆਈ ਉੱਥੋਂ ਕਿੱਦੇ ਤੱਥ ਹੋਈ ਆ ਕਿੱਦਾਂ ਹੋਈ ਆ ਜੀ ਸਾਨੂੰ ਤਾਂ ਜੀ ਪਤਾ ਇਹ ਲੱਗਾ ਪਹਿਲਾਂ ਸਾਡੇ ਭਾਂਜੇ ਨੂੰ ਆਇਆ ਪਤਾ ਫੋਨ ਉਹਦੇ ਘਰ ਵਾਲੀ ਨੇ ਕੀਤਾ ਹੋਊਗਾ ਵੀ ਇਦਾਂ ਦਾ ਉਹ ਮਸ਼ੀਨ ਦੇ ਵਿੱਚ ਆ ਗਿਆ ਤੇ ਫਿਰ ਮੇਰੇ بیٹے ਨੂੰ ਆਇਆ ਸੈਣੀ ਨੂੰ ਉਹਨਾਂ ਕੀਤਾ ਦੂਜੇ ਨੇ ਮੇਰੇ ਭਾਂਜੇ ਨੇ ਫੋਨ ਤੇ ਸਾਨੂੰ ਤਾਂ ਦਸੇਨੇ ਸਗਾ ਵੀ ਉਹਦੇ ਮਾਪੇ ਨੂੰ ਹੌਲੀ ਹੌਲੀ ਇਹਨੂੰ ਪਤਾ ਲੱਗ ਗਿਆ ਫਿਰ ਉਹਨਾਂ ਨੇ ਸਾਡੇ ਇੱਥੇ ਸੀਗੇ ਵੰਡ ਗਵਾਂਡ ਜੱਲਾ ਰੋਣਾ ਪਿਆ ਸਾਰਾ ਸਾਡਾ ਮਹੱਲਾ ਇਕੱਠਾ ਹੋ ਗਿਆ ਬੇ ਹੋ ਗਿਆ ਫਿਰ ਇਹਨਾਂ ਨੇ ਸਾਡੇ ਮੇਜ ਜੀ ਆ ਸਾਡੇ ਹਰਮਨ ਸਾਹਿਬ ਆ ਇਹਾਂ ਨੇ ਕਿਹਾ ਵੀ ਇੱਥੇ ਨਾਲੋਂ ਜੇ ਇਹਦੀਆਂ ਕਰਵਾਦੀ ਇਹ ਟੈਕਟਾਂ ਕਰਵਾਤੀਆਂ ਇਹਨਾਂ ਨੇ ਨਿਊਜ਼ੀਲੈਂਡ ਉਹ ਚਲ ਗਏ ਮਾਂ ਤਾਂ ਵੀ ਦੋਨੇ ਚਲ ਗਏ ਤੇ ਉਹ ਉੱਥੇ ਜਾ ਕੇ ਸਾਡੇ ਕੋਈ ਇੱਥੇ ਦੇ ਸੀਗੇ ਮੁੰਡੇ ਉਹਦੇ ਉੱਥੋਂ 에어ਪੋਰਟ ਚੋਂ ਲਿਜਾ ਕੇ ਸਿੱਧਾ ਹਸਪਤਾਲ ਲੈ ਗਏ ਉੱਥੇ ਜਿਹੜੇ ਪੁੱਛਿਆ ਤਾਂ ਉਹਦੀ ਘਰਵਾਲੀ ਕਹਿੰਦੀ ਸੀ ਵੀ ਇਹਨੂੰ ਹੈਲੀਕਾਪਟਰ 'ਚ ਉੱਥੇ ਲੈ ਗਏ ਆਪਣਾ ਨਿਆ ਹਸਪਤਾਲ ਲੈ ਗਾਇਆ ਸਾਨੂੰ ਹਸਪਤਾਲ ਦਾ ਮੈਨੂੰ ਨਾਂ ਨਹੀਂ ਪਤਾ ਤੇ ਅਸੀਂ ਜਿਹਦੇ ਇਹ ਪਤਾ ਲੱਗਾ ਤਾਂ ਇਹ ਪਹੁੰਚ ਗਏ ਉੱਥੇ ਉਹਨਾਂ ਨੇ ਉੱਥੇ ਪਹੁੰਚਣ ਤੇ ਤੇ ਇਹਨੇ ਮੂੰਹ ਦੇਖਿਆ ਉਹਦੇ ਉੱਤੇ ਸੀਗਾ ਲਗਾਇਆ ਤਾਂ ਸਾਹ ਉਹਨੂੰ ਆ ਰਹੇ ਆ ਤੁਜਾ ਉਹ ਅੱਖਾਂ ਨੇ ਪਟ ਰਿਆ ਸੀ ਤੇ ਬੋਲਨੇ ਦੇ ਆ ਸੀਗਾ ਉਹ ਕਹਿੰਦੇ ਵੀ ਛੱਟ ਜਾਂਦੀ ਲੱਗ ਗਈ ਉਹ ਪੁੱਛਿਆ ਹੋਊਗਾ ਕਿ ਥੋੜੀ-ਥੋੜੀ ਠੀਕ ਹੋਣਾ ਦਲਾਸੇ ਡਾਕਟਰ ਦਿੰਦੇ ਰਹੇ ਤੇ ਇਹ ਵੀ ਵਿਚਾਰੇ ਉੱਥੇ ਕੋਲ ਉਹਦੀ ਵਾਈਫ ਨੂੰ ਇੱਕ ਕਮਰਾ ਦਿੱਤਾ ਸੀਗਾ ਤੇ ਇੱਕ ਉਹਦਾ ਬੱਚਾ ਸੀਗਾ ਬੇਟਾ ਸੀਗਾ ਤੇ ਕੋਲ ਇੱਕ ਨਰਸ ਦਿੱਤੀ ਹੋ ਸੀਗੀ ਤੇ ਫੇਰ ਇਹਨੂੰ 10 ਮਿੰਟ ਬੈਨ ਦਿੱਤੇ ਸੀ ਫੇਰ ਬਾਹਰ ਚਲ ਜਾਂਦੇ ਹੀ ਪਰੋਬਾਰੀ ਜਾਂ ਕਦੋਂ ਮਸ਼ੀਨ ਦੇ ਵਿੱਚ ਆਈ ਸੀ ਕਿੰਨੇ ਦਿਨ ਪਹਿਲਾਂ ਇਹ ਵੀਰਵਾਰ ਨੂੰ 15 ਦਿਨ ਉਹਦੇ ਜਾਂਦੇ ਆ ਵੀਰਵਾਰ ਨੂੰ ਉੱਥੇ ਮਸ਼ੀਨ 'ਚ ਆਇਆ ਠੀਕ ਹੈ ਤੇ ਕਿੰਨੇ ਦਿਨ ਬਾਅਦ ਤੇ ਮੋਟੋ ਜੀ ਬੱਚੇ ਬੱਚਿਆ ਜੀ 15 ਦਿਨ ਹੀ ਬਾਅਦ ਇਹ ਹੋ ਗਿਆ ਵੀਰਵਾਰ ਨੂੰ ਹੀ ਸਾਨੂੰ ਪਤਾ ਲੱਗਾ ਵੀ ਹਾਂਜੀ 15 15 ਜਨਵਰੀ 15 ਕ ਦਿਨੇ ਸਾਨੂੰ ਪਤਾ ਲੱਗਿਆ ਪਤਾ ਅੰਕਲ ਜੀ ਕਿਹੜੀ ਮਸ਼ੀਨ ਸੀਗੀ ਉੱਥੇ ਕੰਮ ਕਰ ਕਾਰੋਬਾਰ ਕਰਦੇ ਸੀਗੇ ਨਹੀਂ ਜੀ ਉੱਥੇ ਸਿਗਾ ਕੋਈ ਉਨਚਾਰ ਸਿਗਾ ਮਸ਼ੀਨਾਂ ਦਾ ਬਣਾਇਆ ਇਹਨਾਂ ਨੇ ਪਹਿਲਾਂ ਤਾਂ ਇਹਦੀ ਉਂਗਲਾ ਹੀ ਸੀਗੀ ਲੱਕੜ ਦੀ ਮਸ਼ੀਨਲੀ ਲੱਕੜ ਦੀ ਕੋਈ ਮਸ਼ੀਨ ਸੰਦਾਂ ਉੱਥੇ ਅਸੀਂ ਗਏ ਨਾ ਸਾਨੂੰ ਪਤਾ ਹੀ ਨਹੀਂ ਜਿਹੜੀ ਗੱਲ ਦਾ ਉੱਥੇ ਵਿੱਚ ਪਹਿਲਾਂ ਫੇਰ ਉਹਦੇ ਤਾਰ ਵੇਫੇ ਇੱਥੇ ਆਇਆ ਸੀ ਇਹਦੀ ਖੁਸ਼ੀਆਂ ਕੀਤੀਆਂ ਮਾਪੇ ਨੇ ਵਿਆਹ ਇੱਥੇ ਕੀਤਾ ਸੀ ਉਧਰ ਨਹੀਂ ਫੀਜੀ ਦੀ ਕੋ ਨੜਕੀ ਆ ਉਹ ਬਿਆਨ ਨੂੰ ਕਿੰਨਾ ਸਮਾਂ ਲੱਗਿਆ ਹਾਂਜੀ ਕਸਾਲੋ ਹਾਂਜੀ ਕਸਾਲ ਹੋਇਆ ਸੀ ਬੱਚਾ ਵੀ ਬੱਚਾ ਇੱਕ ਬੇਟਾ 6 ਮਹੀਨੇ ਦਾ ਬੇਟਾ ਕਿਤੇ ਹੁਣ ਸਸਕਾਰ ਉਤਰੇ ਨਿਊਜ਼ੀਲੈਂਡ ਹੀ ਕੀਤਾ ਜੀ ਉਹ ਅਸੀਂ ਤਾਂ ਕੋਸ਼ਿਸ਼ ਸੀ ਜੀ ਜਦੋਂ ਕਹਿੰਦੇ ਉਧਰ ਲਈ ਉਹ ਬਸਿੰਦੀਆ ਉੱਥੇ ਪਤਾ ਲੱਗਾ ਵੀ ਉਹ ਜੋ ਮਾਂ ਨੇ ਕਹਿਣਾ ਉਧਰਲੀ ਸਰਕਾਰ ਨੇ ਮਾਂ ਦਾ ਕਿਹਾ ਮੰਨਣਾ ਨਾ ਕਿ ਸਾਡਾ ਭਰਾ ਦਾ ਜਾਂ ਤੁਹਾਡੀ ਭਝਾਈ ਦਾ ਕਿਹਾ ਮੰਨਣਾ ਘਰ ਵਾਲੀ ਦਾ ਮੰਨਣਾ ਘਰ ਵਾਲੀ ਦਾ ਹੀ ਕਿਹਾ ਮੰਨਣਾ ਤੇ ਅਸੀਂ ਵੀ ਕਿੱਥੇ ਭੇਜ ਕੇ ਰਾਜੀ ਜਾਂ ਸਾਡੀ ਸਰਕਾਰਾਂ ਨੇ ਕੋਈ ਨੌਕਰੀਆਂ ਦੇਤੇ ਰੋਟੀ ਰੋਜੀ ਵਾਸਤੇ ਗਿਆ ਸੀ ਅਜੇ ਤੱਕ ਪੈਸੇ ਵੀ ਉਹਦੇ ਵਿਚਾਰੇ ਦੇ ਲੌਂਦੇ ਸਕ ਗਏ ਅਜੇ ਤੱਕ ਲਾਏ ਨਹੀਂ ਲਾਏ ਤੇ ਵਿਚੇ ਵਿਚਾਰੇ ਦਾ ਆਹ ਚਲੋ ਪਤਾ ਲੱਗਾ ਤਾ ਹੋਇਆ ਭਰਾ ਭਝਾਈ ਕਿੰਨਾ ਚਿਰ ਪਹਿਲਾਂ ਗਿਆ ਇਹਨੂੰ ਦੋਰ ਕਬਨੇਟ ਤਾਈ ਉਹ ਹੈ ਤਿੰਨ ਕਬਨੇ ਪਹਿਲਾਂ ਗਏ ਸੀ ਪਹਿਲਾਂ ਤੇ ਇਹ ਵੀ ਉੱਥੇ ਬਿਮਾਰ ਹੋ ਗਏ ਸੀ ਦੋਨੇ ਤੇ ਦੋਨੇ ਜਿਹੇ ਬਿਮਾਰ ਹੋ ਗਏ ਤਾਂ ਇਹ ਕਹਿੰਦੇ ਸਾਡੀਆਂ ਪੁੱਤ ਟਿਕ ਟਕ ਕਰਾ ਦੇ ਕਹਿੰਦਾ ਨਹੀਂ ਮੰਮੀ ਮੈਂ ਤੁਹਾਨੂੰ ਘਮਾਉਣਾ ਆ ਇੱਥੇ ਮੇਰਾ ਟਾਈਮ ਨਹੀਂ ਲੱਗਦਾ ਮੈਂ ਤੁਹਾਨੂੰ ਸਾਰੇ ਦਿਖਾ ਲੂੰਗਾ ਨਿਊਜ਼ੀਲੈਂਡ ਤੇ ਨਹੀਂ ਦਿਖਾ ਪਾਇਆ ਇਹ ਫੇਰ ਕਹਿੰਦੇ ਵੀ ਇੱਥੇ ਜਿਵੇਂ ਦੀ ਅਪਾਇੰਟਮੈਂਟ ਮਿਲਦੀ ਆ ਬਹੁਤ ਟਾਈਮ ਲੱਗਣਾ ਤੁਸੀਂ ਇੰਡੀਆ ਦੇ ਯਾਰ ਜੋ ਜਾ ਕੇ ਆਪਣੇ ਲਾਜ ਕਰਾ ਲਓ ਫਿਰ ਪੋਲੋ ਹਸਪੀਟਲ ਗਏ ਲੈ ਕੇ ਮੇਰਾ ਭਾਂਜਾ ਉਹਨੂੰ ਉੱਥੇ ਉਹਦਾ ਮਾੜਾ ਮੋਟਾ ਲਾਇਓ ਟਿਕਟੂ ਬੇਲਾਇ ਤਾਂ ਠੀਕ ਹੁਣ ਜਦੋਂ ਬੱਚੇ ਦੀ ਮੌਤ ਹੋਈ ਹੈ ਜੀ ਤਾਂ ਉਦੋਂ ਮਾਪਿਓ ਉਤਰੀ ਸੀ ਕਿ ਇਧਰੋਂ ਦੁਵਾਰਾ ਗਏ ਜੀ ਇਧਰੋਂ ਮੁੜ ਕੇ ਦੁਵਾਰਾ ਫੇਰ ਗਏ ਐਕਸੀਡੈਂਟ ਤੋਂ ਬਾਅਦ ਉਹ 3 4 ਦਿਨ ਹੀ ਚਲ ਗਏ ਅਸੀਂ ਸਾਹਿਲ ਸਾਨੀ ਮੇਰਾ ਨਾਮ ਸੌਰਵ ਸਾਨੀ ਦਾ ਬ੍ਰਦਰ ਹੈ ਤੇ ਕੀ ਤੁਸੀਂ ਮੰਗ ਕਰਦੇ ਹੋ ਹੁਣ ਉਧਰ ਲਈ ਸਰਕਾਰ ਤੋਂ ਮੈਂ ਸਰਕਾਰ ਨੂੰ ਇਹ ਹੀ ਮੰਗ ਕਰਦਾ ਕਿ ਜਿਹੜਾ ਉਹਦਾ ਬੱਚਾ ਵੀ ਵਾਈਫ ਕੋ ਆ ਉਹ ਬੱਚਾ ਲਿਆਂ ਇੱਧਰ ਲਿਆਂ ਨੂੰ ਹੋਰੀ ਵਾਈਫ ਉਹਨਾਂ ਨੂੰ ਦਵੇ ਆ ਪਰ ਮਾਤਾ ਪਿਤਾ ਇੱਕ ਹਸਾਰਾ ਹੋਈ ਆ ਹੁਣ ਔਰੀ ਲਾਸਟ ਨਿਸ਼ਾਨੀ ਉਹੀ ਆ ਉਹ ਇੱਧਰ ਆਉਣ ਨੂੰ ਦਵੇ ਸਰਕਾਰ ਮਦਦ ਕਰੇ ਉਹਨਾਂ ਦੇ ਘਰਦਿਆਂ ਦੀ ਉਧਰ ਲਈ ਸਰਕਾਰ ਉਹਨਾਂ ਦੀ ਹੈਲਪ ਕਰੇ ਕਿ ਉਹਨਾਂ ਦਾ ਬੱਚਾ ਇੱਧਰ ਆਈਵੇ ਦੂਜੇ ਨੰਬਰ ਤੇ ਜਿਹੜੀ ਕੰਪਨੀ ਚ ਉਹਦਾ ਹਾਸ ਆਇਆ ਕੰਪਨੀ ਔਰ ਮਾਤਾ ਪਿਤਾ ਨੂੰ ਵੀ ਕੋਸ਼ਿਸ਼ ਆ ਦਵੇ ਜਿਹੜਨਾ ਉਹਨਾਂ ਦਾ ਬੁਢਾਪਾ ਜਿਹੜਾ ਆ ਸੋਖਾ ਆਈਵੇ ਕਿਉਂਕਿ ਹਜੇ ਤੱਕ ਵੀ ਉਹ ਔਰ ਡੈਡੀ ਜਿਹੜੇ ਆ ਫੱਟੇ ਵੇਚ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਆ ਇੱਕ ਛੋਟੀ ਜੀ ਦੁਕਾਨ ਅੱਡੇ ਤੇ ਉੱਥੇ ਗੁਜ਼ਾਰਾ ਹੁੰਦਾ ਹੋਰ ਤਾਂ ਉਹਨਾਂ ਦਾ ਕੋਈ ਗੁਜ਼ਾਰਾ ਐ ਨਹੀਂ ਮੁੰਡੇ ਨੇ ਜਿੰਨੇ ਵੀ ਕਮਾਏ ਸੀ ਆਪਣੇ ਘਰ ਲੈਣ ਲਈ ਉਧਰ ਪੈਸੇ ਕਮਾਏ ਸੀਗੇ ਉਹ ਸਾਰੇ ਪੈਸੇ ਔਰੇ ਘਰ ਵਾਲੀ ਤੋਂ ਹੀ ਆ ਉਹਨੇ ਅਜੇ ਤੱਕ ਇੱਧਰ ਅਜੇ ਤੱਕ ਤਾਂ ਕੁਝ ਨਹੀਂ ਭੇਜਿਆ ਮੇਰੇ ਤਾਂ ਇਹੀ ਕੁਝ ਆਇਆ ਚਾਹ ਕਰ ਸਰਕਾਰ ਔਰੇ ਘਰਦਿਆਂ ਦੀ ਪੂਰੀ ਹੈਲਪ ਕਰੇ ਉਧਰ ਲਈ ਸਰਕਾਰ ਵੀ ਤੇ ਸਾਡੀ ਸਰਕਾਰ ਵੀ ਔਰੇ ਘਰਦਿਆਂ ਦੀ ਹੈਲਪ ਕਰੇ ਤਾਂ ਕਿ ਉਹਨਾਂ ਦਾ ਆਣ ਵਾਲਾ ਟਾਈਮ ਵਧੀਆ ਲੰਘ ਜਵੇ ਬਸ ਮੇਰੀ ਇਹੀ ਦਰਖਾਸਤ ਹੈ